ਅੱਜ ਦੀ ਵੀਡੀਓ ਲੱਗੇ ਆ ਬਣਾਉਣ ਪਿੰਡ ਲੱਖੂਵਾਲ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਅੱਜ ਦੀ ਵੀਡੀਓ ਵਿੱਚ ਟੋਟਲ ਆਪਾਂ ਤੁਹਾਨੂੰ ਤਿੰਨ ਝੋਟੀਆਂ ਦਿਖਾਵਾਂਗੇ, ਤਿੰਨੇ ਨੀਲੀ ਰਾਵੀ ਦੀਆਂ ਵਾ। ਤੇ ਆਪਾਂ ਪਹੁੰਚੇ ਆ ਭਾਜੀ ਨੀਟੇ ਸਿੰਘ ਹੋਣਾ ਕੋਲ ਤੇ ਆਜੋ ਕਰਦੇ ਆ ਭਾਈ ਨਾਲ ਗੱਲਬਾਤ ਤੇ ਪੁੱਛਦੇ ਇਹਨਾਂ ਦੀ ਡਿਟੇਲ। ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਕੀ ਹਾਲ ਚਾਲ ਜੀ?
ਬਹੁਤ ਵਧੀਆ, ਗੁਰੂ ਰਾਮਦਾਸ ਦੀ ਕਿਰਪਾ ਜੀ।
ਚਲੋ ਕਿਰਪਾ ਹੀ ਚਾਹੀਦੀ ਆ ਜੀ।
ਹਾਂਜੀ।
ਬਾਈ ਜੀ, ਆਪਣਾ ਨਾਮ ਤੇ ਐਡਰੈਸ ਦੱਸਿਓ।
ਨਾਮ ਵੀਰ ਜੀ ਨੀਟਾ ਜੇ, ਪਿੰਡ ਲੱਖੂਵਾਲ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ।
ਠੀਕ ਆ ਜੀ, ਫੋਨ ਨੰਬਰ?
99144, ਨਹੀਂ, ਨੰਬਰ ਸੱਚ ਨਵਾਂ ਦੇਣਾ।
ਠੀਕ ਹੈ ਜੀ।
95926।
ਅੱਛਾ ਜੀ।
60561।
ਠੀਕ ਹੈ, ਲਓ ਜੀ।
ਹਾਂ।
95926 ਤੇ 65।
95926 60561।
ਠੀਕ ਹੈ, ਠੀਕ ਹੈ ਜੀ।
ਦੋਰੇ ਫਿਰ।
ਤੇ ਆ ਦੱਸਿਓ ਬਾਈ ਜੀ, ਪਹਿਲੇ ਨੰਬਰ ਤੇ ਜਿਹੜੀ
ਪਹਿਲੇ ਨੰਬਰ ਤੇ ਵੀਰ ਜੀ ਸਾਡੇ ਦੱਸਣ ਦੀ ਲੋੜ ਨਹੀਂ ਆ।
ਹਾਂਜੀ।
ਭੈਣ ਭਰਾ ਜਿਹੜੇ ਸਿਆਣੇ ਉਹਨਾਂ ਆਪੇ ਵੇਖ ਲੈਣੀ, ਕੁਆਲਿਟੀ ਬੜੀ ਮੈਂਹ ਦੀ ਵੇਖੋ।
ਠੀਕ ਹੈ, ਠੀਕ ਹੈ। ਲਓ ਜੀ, ਫੇਸ ਕੁਆਲਿਟੀ ਤੁਸੀਂ ਚੈੱਕ ਕਰ ਸਕਦੇ ਜੀ, ਪਿਓਰ ਨੀਲੀ ਰਾਵੀ ਆ ਗਈ ਆ।
ਤੇ ਮਗਰ ਬੱਚਾ ਵੀ ਨੀਲੀ ਰਾਵੀ ਦਾ ਬਹੁਤ ਚੰਗਾ।
ਅੱਛਾ ਜੀ।
ਕੱਟੀ ਮਗਰ।
ਠੀਕ ਹੈ, ਲਓ ਜੀ, ਪਿੱਛੇ ਵੀ ਫੀਮੇਲ ਕਾਫ ਆ ਗਿਆ ਜੀ। ਤੇ ਬਾਈ ਜੀ, ਦੁੱਧ ਇਹਦੇ ਕੋਲ?
ਤੇ ਦੁੱਧ ਵੀਰ ਜੀ ਕਹਿਣ ਨਾਲ ਮੰਨ ਲਓ ਦੁੱਧ ਜਿੱਥੋਂ ਲਿਆਂਦੀ ਉਹਦੇ ਤੇ 10 11 ਕਿਲੋ ਸੀ।
ਅੱਛਾ ਜੀ।
ਹੁਣ ਦੁੱਧ 8 ਕਿਲੋ ਆ ਮੈਂਹ ਕੋ।
ਠੀਕ ਹੈ।
ਮੰਨ ਲਓ ਤੁਹਾਨੂੰ ਪਤਾ ਪਾਣੀ ਪੂਣੀ ਚੋਂ ਆਈ ਹੈ ਮਹੀਂ।
ਹਾਂਜੀ ਹਾਂਜੀ।
ਹਾਂਜੀ, ਤੇ ਆਈ ਵੀ ਬਾਰਡਰ ਤੋਂ ਆ।
ਅੱਛਾ ਜੀ।
ਹਾਂਜੀ, ਬਾਕੀ ਖੋਲ ਖਾਲ ਕੇ ਤੁਹਾਨੂੰ ਦਿਖਾਉਣਾ, ਇਧਰ ਥਣ ਥੁਣ ਵੇਖੋ ਮੈਂਹ ਲੱਗਾ।
ਲਓ ਜੀ, ਥਣਾਂ ਦਾ ਸਾਈਜ਼ ਗਿਆ।
ਇੱਧਰ ਵੇਖੋ।
ਚੈੱਕ ਕਰ ਸਕਦੇ ਨਿਸ਼ਾਨੀਆਂ ਜਿਹੜੀਆਂ ਸੂਲ ਤੱਕ ਹੀ ਕਵਰ ਕਰਦੀ ਹੈ ਕਰਮ ਵਾਲੀ।
ਵਿਰਲਾਂ ਵਰਲਾਂ ਬੜੀਆਂ, ਠੰਡੀ ਧੀਰੀ ਬੜੀ ਆ।
ਖੋਲਿਓ ਬਾਈ ਜੀ, ਖੋਲਿਓ ਫਿਰ। ਬਾਈ, ਸੂਆ ਕਿੰਨਵਾਂ ਸੂਈ ਹੋਊਗੀ?
ਵੀਰ ਜੀ ਕੋਈ ਦੂਜਾ ਲਾ ਲੇ, ਤੀਜਾ ਵੀ ਲਾ ਲੇ, ਕੋਈ ਚੱਕਰ ਨਹੀਂ, ਸਾਹਮਣੇ ਹੀ ਆ ਕਿ ਨਹੀਂ?
ਬਿਲਕੁਲ।
ਉਹ ਤਾਂ ਦੂਜਾ ਕਹਿੰਦੇ ਸੀ, ਕਹਿੰਦੇ ਤੀਜਾ ਵੀ ਲਾ ਲੇ, ਕੋਈ ਨਹੀਂ।
ਠੀਕ ਹੈ, ਠੀਕ ਹੈ ਜੀ। ਲਓ ਜੀ, ਬਾਈ ਕਹਿੰਦਾ ਕਿ ਆਪਣੀ
ਤੇ ਕੋਈ ਟਾਈਮ ਨਹੀਂ ਜੇ, ਟਾਈਮ ਵੇਖ ਲਓ ਕਿੰਨਾ ਆਇਆ, ਸਵੇਰੇ 6 ਵਜੇ ਦੀ ਚਵਾਈ ਆ।
ਅੱਛਾ ਜੀ।
ਹਾਂ।
ਲਓ ਜੀ, ਕੱਦ ਕਾਠ ਤੇ ਪਿੱਠ ਪੁੜਾ ਜਿਹੜਾ ਬਹੁਤ ਹੀ ਚੰਗਾ ਆ ਗਿਆ ਵਾ।
ਮੋੜ ਲਾ।
ਤੇ ਇਸ ਟਾਈਮ ਜਿਹੜਾ ਮੌਕੇ ਤੋਂ ਹੈਗਾ ਵਾ 8 ਲੀਟਰ ਦੁੱਧ ਇਸ ਟਾਈਮ ਬਿਲਕੁਲ ਰੈਡੀ ਹੈ। ਥਣਾਂ ਦਾ ਸਾਈਜ਼ ਗਿਆ ਵਾ, ਐਨ ਗਿੱਠੋਂ ਬਾਹਰ ਲੱਗਾ ਪਿਆ ਤੇ ਫੇਸ ਕੁਆਲਿਟੀ ਵੀ ਚੈੱਕ ਕਰ ਸਕਦੇ ਜੇ। ਤੇ ਹੈ ਬਾਕੀ ਠੰਡੀ ਧੀਰੀ ਆ।
ਸਿੱਧੀ ਤੋਰ।
ਕਿੰਨਾ ਕੁ ਹੋ ਗਿਆ ਹੋਊਗਾ ਟਾਈਮ?
ਚੱਲ ਘੁਮਾ। ਟਾਈਮ ਵੀਰ ਜੀ ਦਿਖਾ ਦਿੰਨੇ ਆ, ਮੰਨ ਲਓ ਹਲੇ ਚਵਾਈ ਦਾ ਟਾਈਮ ਨਹੀਂ ਆ ਹੋਇਆ, 4 ਵਜੇ ਆ।
ਸੂਈ ਨੂੰ ਕਿੰਨਾ ਕੁ ਟਾਈਮ ਹੋ ਗਿਆ?
ਸੂਈ ਨੂੰ ਮੰਨ ਲਓ ਆ ਕੱਟੀ ਸਾਹਮਣੇ, ਕੋਈ 2, 2.5, 3 ਮਹੀਨੇ ਵੀ ਲਾ ਲੇ, ਕੋਈ ਚੱਕਰ ਨਹੀਂ, ਜੋ ਕੋਈ ਸਾਹਮਣੇ ਆ ਕਿ ਨਹੀਂ।
ਠੀਕ ਹੈ, ਠੀਕ ਹੈ।
ਤੇ ਬਾਕੀ ਆ ਟਾਈਮ ਵੀ ਦਿਖਾ ਦਿਓ, ਸਵੇਰੇ 6 ਵਜੇ ਦੀ ਚਵਾਈ ਆ।
ਅੱਛਾ ਜੀ।
4 ਵੱਜ ਕੇ 6 ਮਿੰਟ ਹੋਏ ਆ, ਵੇਖ ਲਓ।
ਠੀਕ ਹੈ, ਲਓ ਜੀ, 4 ਵੱਜ ਕੇ
ਕੋਈ ਟਾਈਮ ਨਹੀਂ ਮਈਆਂ ਨੇ, ਵੇਖ ਲਓ, ਕੋਈ ਥਣ ਚ ਮਹੀਂ ਕੋਈ ਡੋਕਾ ਨਹੀਂ ਹੈਗਾ ਕਿਸੇ ਮਹੀਂ ਦੇ।
ਬਿਲਕੁਲ ਬਿਲਕੁਲ ਜੀ। ਤੇ ਸੱਜਰ ਦਾ ਕਿੰਨਾ ਕੁ ਰਿਕਾਰਡ ਰਿਹਾ ਭਾਜੀ?
ਤੇ ਸੱਜਰ ਦੇ ਵੀਰ ਜੀ 14 ਕਿਲੋ ਮੈਂਹ ਦੁੱਧ ਭਰਦੀ ਰਹੀ। ਇੱਧਰ ਵੇਖੋ ਪਿੰਡਾ ਮੈਂਹ ਦਾ।
ਠੀਕ ਹੈ।
ਨਾੜਾਂ ਨਾਲ ਡੱਕਿਆ ਪਿਆ ਕਿਸ ਤਰ੍ਹਾਂ।
ਚੰਮ ਵਾਲੀ ਹੈ, ਹੈ ਵੀ ਸਿੰਗਲ ਹੱਡੀ, 14 ਲੀਟਰ ਜਿਹੜਾ ਸੱਜਰ ਨੇ ਦੁੱਧ ਭਰਿਆ ਵਾ ਕਰਮ ਵਾਲੀ ਨੇ।
ਹੁਣ ਮੈਂਹ ਦੁੱਧ ਫੇਰ ਮਹੀਂ ਨੇ 10 ਕਿਲੋ ਕਰ ਜਾਣਾ ਆ।
ਅੱਛਾ ਜੀ।
ਹੁਣ 8 ਕਿਲੋ ਦੁੱਧ ਪੱਕਾ, ਭਾਵੇਂ ਜਿੰਨੇ ਟਾਈਮ ਮਰਜ਼ੀ ਕੋਈ ਚਵਾ ਲੇ।
ਠੀਕ ਹੈ, ਠੀਕ ਹੈ। ਲਓ ਜੀ, ਕੋਈ ਚੰਗੀ ਸਾਂਭ ਵਾਲਾ ਲੈ ਜਾਊਗਾ ਭਰਾ।
ਤੇ ਬਾਕੀ ਕੁਆਲਿਟੀ ਮਹੀਂ ਦੀ ਵੇਖੋ, ਬੱਚੇ ਲੈਣ ਵਾਲੀ ਆ ਮਹੀਂ।
ਬਿਲਕੁਲ ਬਿਲਕੁਲ ਜੀ।
ਕੋਈ ਨਿਸ਼ਾਨੀ ਨਹੀਂ ਜਿਹੜੀ ਨਹੀਂ ਹੈ ਕਿ ਸਾਰੀਆਂ A ਤੋਂ Z ਆ।
ਸਾਰੀਆਂ ਕਰਦੀ ਸੂਲ ਤੱਕ।
ਤੇ ਕੱਟੀ ਨੂੰ ਵੀ ਇਦਾਂ ਹੀ ਆ।
ਅੱਛਾ ਜੀ।
ਆਹ ਕੱਟੀ ਵੇਖ ਲਓ, ਨੀਲੀ ਰਾਵੀ ਪਿਓਰ ਮਗਰ।
ਠੀਕ ਹੈ, ਠੀਕ ਹੈ, ਠੀਕ ਹੈ। ਲਓ ਜੀ, ਡੇਢੇ ਕੱਟ ਵਾਲੀ ਆ ਗਈ ਜੇ।
ਤੇ ਦਿੰਦੀ ਵੀ ਕੱਟੀਆਂ ਹੀ ਆ।
ਅੱਛਾ ਜੀ।
ਹਾਂ।
ਠੀਕ ਹੈ ਜੀ। ਇਹਦਾ ਮੁੱਲ ਬਾਈ ਫਿਰ?
ਮੁੱਲ ਇਹਦਾ ਵੀਰ ਜੀ ਮੰਨ ਲਓ ਮਹੀਂ ਤੇ ਭਾਵੇਂ 90 95 ਜਿੰਨੇ ਮਰਜ਼ੀ ਵੇਚ ਦਈਏ।
ਅੱਛਾ ਜੀ।
85 ਦੇ ਦਈਏ।
ਕਰ ਦਈਏ ਜੈਸ ਨੋ ਹੀ।
ਕਿੰਨੇ ਦੀ ਦਈਏ ਦੱਸੋ?
ਕਰ ਦਈਏ ਜਾਇਜ਼ ਜੀ।
ਤੁਸੀਂ ਕਰਾ ਲਓ ਜੋ ਕਰਾਉਣਾ ਮਾਨ ਕੋਈ।
80 ਚੋਂ ਅੰਦਰ ਕਰੀਏ ਮੈਂ ਤਾਂ।
ਅੰਦਰ ਕਰ ਦਈਏ?
ਹਾਂਜੀ।
2000 ਕਰ ਦਈਏ ਅੰਦਰ।
ਹੋਰ ਕਰ ਦਈਏ।
ਇੱਕ ਹੋਰ ਕਰ ਦਈਏ।
1000 ਹੋਰ।
76 ਦੀ?
ਹਾਂਜੀ।
ਦੇ ਦਾਂਗੇ, 76 ਚੋਂ 500 ਛੋਟ ਕਰ ਦਾਂਗੇ।
ਠੀਕ ਹੈ, ਲਓ ਜੀ।
ਪਰ ਮਹੀਂ ਵੇਖ ਲਓ ਕਿੱਦਾਂ ਦੀ ਹੈ, ਤਸੱਲੀ ਕਰਕੇ ਖੜੇ ਕੋਈ।
ਬਿਲਕੁਲ, ਬਿਲਕੁਲ।
ਜਿੰਨੇ ਟਾਈਮ ਮਰਜ਼ੀ ਚਵਾ ਲੇ।
ਬਿਲਕੁਲ ਠੀਕ ਹੈ।
ਚੋਣ ਇੱਕ ਨੰਬਰ ਹੋਊਗੀ।
ਅੱਛਾ ਜੀ।
ਠੰਡੀ ਧੀਰੀ ਹੈ, ਭਾਵੇਂ ਦਿਹਾੜੀ 'ਚ ਤਿੰਨ ਵਾਰਾਂ ਬੱਚਾ ਛੱਡ ਕੇ ਚੋ।
ਅੱਛਾ ਜੀ।
ਹਾਂ, ਕੋਈ ਚੱਕਰ ਨਹੀਂ, 8 ਕਿਲੋ ਦੁੱਧ ਪੱਕਾ।
ਭਾਈ ਚੱਕੀ ਫਿਰਦੀ ਜਾ ਕੇ।
ਤੇ ਵੇਖੋ ਮਹੀਂ ਦੀ ਨਸਲ ਕੁਆਲਿਟੀ ਵੇਖੋ ਕਿੱਦਾਂ ਦੀ ਹੈ, ਪਲੀ ਜੁੜੀ, ਕੋਈ ਲਿੱਸੀ ਨਾ ਸਮਝੇ।
ਬਿਲਕੁਲ, ਬਿਲਕੁਲ, ਸਹੀ ਗੱਲ ਹੈ ਜੀ। ਤੇ ਆ ਜਾਓ ਬਾਈ ਦੂਜੇ ਨੰਬਰ ਤੇ।
ਇਹ ਵੀ ਨੀਲੀ ਰਾਵੀ ਜੇ।
ਠੀਕ ਹੈ ਜੀ, ਇਹਦੇ ਬਾਰੇ ਦੱਸਿਓ ਭਾਜੀ।
ਇਹਦਾ ਵੀਰ ਜੀ ਕੱਟਾ ਜੇ, ਮਹੀਨੇ ਦੀ ਸੂਈ ਜੇ।
ਅੱਛਾ ਜੀ।
ਤੇ ਦੁੱਧ ਇਹਦੇ ਕੋਲ ਮੰਨ ਲਓ ਉਹਦੇ ਨਾਲੋਂ ਵੱਧ ਆ ਲੀਟਰ ਕੁ, ਇਹਦੇ ਕੋਲ 9 ਹੋਊਗਾ।
ਅੱਛਾ ਜੀ।
ਹਾਂ, ਤੇ ਮੁੱਲ ਇਹਦਾ ਵੀ ਜਾਇਜ਼ ਹੀ ਕਰਨਾ ਆਪਾਂ।
ਠੀਕ ਹੈ ਜੀ, ਖੋਲ ਕੇ ਫਿਰ ਇੱਕ।
ਬਾਕੀ ਥਣ ਲੇਵਾ ਦਿਖਾ ਦਿਓ, ਵੱਡੀ ਮਹੀਂ ਇਹ ਵੀ।
ਇਹ ਸੂਆ ਭਾਜੀ?
ਸੂਆ ਇਹ ਵੀ ਕੋਈ ਦੂਜਾ ਤੀਜਾ ਲਾ ਲੇ, ਸਾਹਮਣੇ ਹੀ ਆ ਜੋ ਕੁਛ ਹੈ ਕਿ ਨਹੀਂ, ਆਪਾਂ ਤੁਹਾਨੂੰ ਪਤਾ ਬਾਹਰੋਂ ਲਿਆਂਦੀਆਂ ਆ।
ਬਿਲਕੁਲ, ਬਿਲਕੁਲ ਜੀ, ਸਿਆਣੀ ਗੱਲ ਆ। ਲਓ ਜੀ, ਆਪਣੀ
ਤੇ ਹੈ ਸਾਫ ਸੁਥਰੀ, ਚਵਾਈ ਦੀ ਬਹੁਤ ਚੰਗੀ ਆ।
ਠੀਕ ਹੈ, ਠੀਕ ਹੈ ਜੀ।
ਹਾਂਜੀ, ਦੁੱਧ ਇਹਦੇ ਕੋਲ 9 ਕਿਲੋ ਜੇ।
ਜਿਹੜਾ ਇਹਦਾ ਵੀ ਚੰਗਾ ਤੇ 9 ਲੀਟਰ ਜਿਹੜਾ ਦੁੱਧ ਇਹਦੇ ਕੋਲ ਬਿਲਕੁਲ ਹੀ ਤਿਆਰ ਆ। ਤੇ ਚੱਡਾ ਚੁੱਡਾ ਜਿਹੜਾ ਬਹੁਤ ਹੀ ਸਫਾਈਆਂ ਦੇ ਵਿੱਚ ਆ ਗਿਆ ਤੇ ਸੂਈ ਨੂੰ ਕੋਈ ਮਹੀਨੇ ਕੁ ਦੇ ਆਸ-ਪਾਸ ਟਾਈਮ ਹੋ ਗਿਆ ਵਾ। ਬਾਕੀ ਦੁੱਧ ਵਾਲੀਆਂ ਨਿਸ਼ਾਨੀਆਂ ਜਿਹੜੀਆਂ ਸਾਰੀਆਂ ਕਵਰ ਕਰਦੀ ਕਰਮ ਵਾਲੀ, ਉਹ ਵੀ ਦਿਖਾਉਂਦੇ ਆਪਾਂ। ਲਓ ਜੀ, ਫੇਸ ਕੁਆਲਿਟੀ ਵੀ ਚੈੱਕ ਕਰ ਸਕਦੇ ਤੁਸੀਂ। ਹੈ ਇਹ ਵੀ ਪਤਲੇ ਚੰਮ ਵਾਲੀ ਹੈ ਕਰਮ ਵਾਲੀ। ਇਹ ਵੀ ਉਧਰੋਂ ਆਈ ਆ ਫਿਰ?
ਹਾਂਜੀ।
ਠੀਕ ਆ।
ਮਈਆਂ ਤਿੰਨੇ ਨੀਲੀ ਰਾਵੀ ਦੀਆਂ ਦਿਖਾਉਣੀਆਂ ਆ।
ਠੀਕ ਹੈ, ਠੀਕ ਹੈ, ਠੀਕ ਹੈ। ਲਓ ਜੀ, ਇਹ ਵੀ ਬਾਰਡਰ ਦੇ ਏਰੀਏ ਤੋਂ ਆਈ ਆ।
ਵੇਖੋ ਮਹਿੰ ਦਾ ਬੂਥੀ ਬਾਥੀ ਦਿਖਾ ਦਿਓ, ਬੜੀ ਵਧੀਆ।
ਵੱਜੀ ਹੈ ਪਾਣੀ ਦੀ।
ਹਾਂਜੀ।
ਤੇ ਉਧਰ ਚਲੋ ਸਾਂਭ ਸੂੰਭ ਥੋੜੀ ਜਿਹੀ ਘੱਟ ਹੋਈ ਆ।
ਤੇ ਪਿੰਡਾ ਤਿੰਨਾਂ ਮਈਆਂ ਦਾ ਇਦਾਂ ਦਾ ਵੀ ਸੋਟੀ ਮਾੜੀ ਜਿਹੀ ਮਾਰੋ, ਉਸ ਵੇਲੇ ਛਿੱਲੀ ਨੇ ਗੰਢੇ ਛਿੱਲ ਵਰਗੀਆਂ।
ਅੱਛਾ ਜੀ।
ਹਾਂ।
ਠੀਕ ਆ, ਲਓ ਜੀ, ਇਹ ਵੀ ਪਤਲੇ ਚੰਮ ਵਾਲੀ। ਤੇ ਇਹਦਾ ਬਾਈ ਜੀ ਮੁੱਲ ਫਿਰ?
ਮੁੱਲ ਵੀਰ ਜੀ ਇਹਦਾ ਵੀ ਜਾਇਜ਼ ਹੀ, 80 ਦੀ ਦੇ ਦਈਏ।
ਇਹ ਵੀ ਕਰ ਦਈਏ ਜਾਇਜ਼, ਅੰਦਰ ਹੀ ਜਾਂਦੀ ਆ।
75 ਦੀ ਦੇ ਦਈਏ।
ਹੋਰ ਕਰ ਦਈਏ।
ਹੋਰ ਕਿੰਨਾ ਕੁ ਕਰ ਦਈਏ ਦੱਸੋ?
1000 ਕੁ ਹੋਰ ਕਰ ਦੋ।
ਅੱਗੇ ਹੜਾਂ ਦੇ ਮਰੇ ਆ।
ਚੱਲ ਜਾਣ ਦੋ, ਕੋਈ ਗੱਲ ਨਹੀਂ।
ਚਲੋ ਕਰ ਲਓ ਜਿੰਨਾ ਤੁਸੀਂ ਕਰਨਾ ਆ। 72 ਦੀ ਦੇ ਦਈਏ।
72?
ਹਾਂ।
ਯਾਰ ਕਰ ਦੋ ਜੱਸ ਨਾਲ ਫਿਰ ਜਿੱਥੇ ਕੁ ਛੱਡ।
70 ਦੀ ਦੇ ਦਈਏ, ਚੋਂ 1000 ਛੋਟ ਕਰ ਦਾਂਗੇ।
ਅੱਛਾ ਜੀ।
69,000 ਦੀ ਦੇ ਦਾਂਗੇ।
ਠੀਕ ਹੈ, ਠੀਕ ਹੈ।
ਬਾਕੀ ਮਹਿੰ ਵੇਖ ਲਓ, ਥਣ ਲੇਵੇ ਵਾਲੀ ਆ ਕਿਦਾਂ, 9 ਕਿਲੋ ਦੁੱਧ ਜਿੰਨਾ ਟਾਈਮ ਮਰਜ਼ੀ ਕੋਈ ਚਵਾ ਕੇ ਲੈ ਜਾਏ।
70,000 ਦੀ।
ਇਧਰ ਦਿਖਾਓ ਲੇਵਾ ਲੂਵਾ ਕਿੱਦਾਂ।
ਥਣਾਂ ਦਾ ਸਾਈਜ਼ ਗਿਆ ਜਿਹੜਾ।
ਤੇ ਵੱਡੀ ਹੈ ਮਹੀਂ, ਕੋਈ ਛੋਟੀ ਨਾ ਸਮਝੇ।
ਕੱਲਾ ਲੱਗਾ ਪਿਆ ਵਾ ਤੇ ਕੱਦ ਕਾਠ ਜਿਹੜਾ ਬਹੁਤ ਹੀ ਚੰਗਾ ਆ ਗਿਆ ਕਰਮ ਵਾਲੀ ਤੇ। ਤੀਜੇ ਨੰਬਰ ਤੇ ਫੇਰ ਨੀਲੀ ਰਾਵੀ। ਬਾਈ ਇਹ ਕਿਵੇਂ ਆ?
ਵੀਰ ਜੀ, ਇਹ ਤਾਂ ਹੁਣ ਮੰਨ ਲਓ ਮਹੀਨੇ ਕੁਛ ਦਿਨ ਅੰਦਰ ਹੀ ਲੈ ਗਈ।
ਅੱਛਾ ਜੀ।
ਇੱਧਰ ਵੇਖ ਲਓ, ਮਹਿੰ ਲਾਹੇ ਪੈ ਗਈ ਆ।
ਠੀਕ ਹੈ ਜੀ।
ਇਹ ਤਾਂ ਆਪਾਂ ਵੇਗੀ ਵੇਗੀ ਤੇ ਤਿਆਰ ਕਰਕੇ ਦੇਵਾਂਗੇ, ਦਿਖਾ ਦਿੰਨੇ ਆ, ਵੇਖ ਲਓ।
ਠੀਕ ਹੈ, ਠੀਕ ਹੈ, ਠੀਕ ਲਓ ਜੀ, ਚੈੱਕ ਕਰ ਸਕਦੇ।
ਆ ਵੇਖ ਲਓ। 15 ਦਿਨਾਂ ਨੂੰ, 20 ਦਿਨਾਂ ਨੂੰ ਮਹਿੰ ਭਰ ਜਾਣੀ ਪੂਰੀ।
ਬਿਲਕੁਲ, ਬਿਲਕੁਲ ਜੀ, ਢਿੱਲਾਂ ਢੁੱਲਾਂ ਜਿਹੜੀਆਂ ਬਹੁਤ ਹੀ ਜ਼ਿਆਦਾ ਵਾ।
ਫੁੱਲ ਸਾਈਜ਼ ਵੱਡੀ ਮਹੀਂ, 14-15 ਕਿਲੋ ਦਾ ਰਿਕਾਰਡ ਹੈ ਮਹੀਂ ਦਾ।
ਸੂਆ ਕਿੰਨਵਾਂ ਸੂਗੀ?
ਸੂਆ ਵੀਰ ਜੀ ਤੀਸਰੇ ਹੁਣ ਸੂਣੀ ਹੈ।
ਠੀਕ ਹੈ ਜੀ।
ਹਾਂਜੀ।
ਲਓ ਜੀ, ਸੂਆ ਤੀਸਰਾ ਸੂਗੀ ਤੇ ਕੱਦ ਕਾਠ ਜਿਹੜਾ ਬਹੁਤ ਤੇ ਹੈ ਵੀ ਸਿੰਗਲ ਹੱਡੀ ਆ।
ਵੇਖੋ ਮਹੀਂ ਕਿੱਡੀ ਆ।
ਇਹ ਕਿੰਨੇ ਕੁ ਭਾਈ ਦੁੱਧ ਵਾਲੀ?
ਦੁੱਧ ਵੀਰ ਜੀ 14-15 ਕਿਲੋ ਦਾ ਮਹਿੰ ਦਾ ਰਿਕਾਰਡ ਹੈ ਇਹਦਾ।
ਅੱਛਾ ਜੀ।
ਹਾਂਜੀ।
ਠੀਕ ਹੈ, ਲਓ ਜੀ, 14-15 ਲੀਟਰ ਦਾ ਦੁੱਧ ਪਿਛਲੇ ਸੂਏ ਨੇ ਭਰਿਆ ਕਰਮ ਵਾਲੀ ਨੇ ਤੇ ਕੱਦ ਤੁਸੀਂ ਚੈੱਕ ਕਰ ਸਕਦੇ ਜੀ, ਬਹੁਤ ਹੀ ਤਗੜਾ ਆ ਗਿਆ ਵਾ। ਤੇ ਪਿਓਰ ਨੀਲੀ ਰਾਵੀ ਦੇ ਵਿੱਚ ਆ ਗਈ ਇਹ ਵੀ ਕਰਮ ਵਾਲੀ।
ਕਿੰਨਾ ਕੁ ਭਾਈ ਦੱਸਿਆ ਟਾਈਮ ਲਾਜੂ?
ਵੀਰ ਜੀ, ਇਹਨੇ ਮੰਨ ਲਓ ਹੁਣ ਲੱਥਣ ਡੈ ਪਈ ਆ।
ਅੱਛਾ।
ਤੇ ਮਹੀਨਿਓਂ ਅੰਦਰ ਟਾਈਮ ਹੈ ਇਹਦਾ ਹੁਣ।
ਠੀਕ ਹੈ।
ਮਹੀਨਿਓਂ ਅੰਦਰ ਸੂ ਪਏਗੀ ਮਹਿੰ।
ਅੱਛਾ ਜੀ।
ਆ ਵੇਖ ਲਓ, ਲੱਥਣ ਡੈ ਪਈ, ਆਪਾਂ ਦਿਖਾਉਣ ਡਏ ਤਾਈਓ ਹੀ।
ਠੀਕ ਹੈ, ਠੀਕ ਹੈ। ਮਹੀਨਾ ਮੰਨ ਕੇ ਚੱਲੋਗੇ।
20 ਦਿਨਾਂ ਨੂੰ ਮਹਿੰ ਭਰ ਜੇਗੀ ਪੂਰੀ।
ਠੀਕ ਹੈ, ਠੀਕ ਹੈ। ਲਓ ਜੀ, 20 ਦਿਨਾਂ ਤੱਕ ਪੂਰੀ।
ਤੇ ਪਿੱਠ ਪੁੜਾ ਵੇਖੋ ਮਹੀਂ ਦਾ। ਆ ਵੇਖੋ।
ਤੇ ਕੱਦ ਕਾਠ ਤੁਸੀਂ ਚੈੱਕ ਕਰ ਸਕਦੇ।
ਕੱਦ ਫੁੱਲ ਸਾਈਜ਼ ਵੱਡੀ ਆ, ਕੋਈ ਛੋਟੀ ਨਾ ਸਮਝੇ, ਮਹੀਂ ਕੋਈ ਵੀ ਨਹੀਂ ਛੋਟੀ ਤਿੰਨਾਂ ਚੋਂ।
ਬਿਲਕੁਲ, ਬਿਲਕੁਲ ਸਹੀ ਗੱਲ ਹੈ ਜੀ।
ਤੇ ਸਿੰਗਲ ਹੱਡੀ ਦੀ ਮਹੀਂ ਵੇਖ ਲਓ।
ਬਿਲਕੁਲ ਜੀ, ਬਿਲਕੁਲ ਜੀ। ਲਓ ਜੀ, ਥਣਾਂ ਦਾ ਸਾਈਜ਼ ਗਿਆ ਵੀ ਜਿਹੜਾ ਬਹੁਤ ਹੀ ਚੰਗਾ ਆ ਗਿਆ ਵਾ, ਫੇਸ ਕੁਆਲਿਟੀ ਫੇਰ ਤੁਸੀਂ ਚੈੱਕ ਕਰ ਸਕਦੇ ਜੇ। ਇਹਦਾ ਬਾਈ ਜੀ ਮੁੱਲ ਫਿਰ?
ਮੁੱਲ ਵੀਰ ਜੀ, ਇਹ ਮਹੀਂ ਤੇ ਹੈਗੀ 1.25 ਲੱਖ ਦੀ।
ਅੱਛਾ ਜੀ।
ਪਰ ਹੁਣ ਆਪਾਂ ਦੇ ਦਾਂਗੇ, ਜੇ ਕਿਸੇ ਲੈ ਲਈ ਭੈਣ ਭਰਾ ਨੇ ਜਾ ਕੇ ਸਾਂਭ ਲੇਗਾ, ਬਿਲਕੁਲ ਜਾਇਜ਼ ਦੇ ਦਾਂਗੇ।
ਅੱਛਾ ਜੀ।
ਦੇ ਦਈਏ 90 ਦੀ?
ਇਹ ਵੀ ਹਾਂ ਨਾ ਹੀ ਕਰ ਦਈਏ।
85 ਦੀ।
ਹੋਰ ਕਰ ਦਈਏ।
ਦੋ ਛੱਡ ਦਈਏ।
ਪੂਰੇ 80 ਦੀ ਕਰ ਦਈਏ।
ਦੋ ਹੋਰ ਛੱਡ।
78 ਦੀ।
78,000 ਦੀ ਛੋੜ ਹੀ ਕਰਾਂਗੇ ਹੁਣ ਮੇਰਾ ਵੀਰ।
ਠੀਕ ਹੈ, ਠੀਕ ਹੈ। ਲਓ ਜੀ, 78,000 ਦੀ।
ਤਸੱਲੀ ਕਰਾ ਕੇ ਮੰਨ ਲਓ ਮੈਂ ਤਾਂ ਕਰਾਈ ਹੈ, ਜਿਹੜੇ ਵੀਰ ਨੇ ਖੜਨੀ ਆ, ਹਾਂਜੀ, ਉਹ ਆਪਣਾ ਡਾਕਟਰ ਲਿਆ ਕੇ ਫੇਰ ਕਰਾ ਸਕਦਾ।
ਠੀਕ ਹੈ, ਠੀਕ ਹੈ।
ਬਾਕੀ ਥਣਾਂ ਥੁਣਾਂ ਦੀ ਸਾਡੀ ਗਾਰੰਟੀ ਹੋਊਗੀ, ਪਿੱਛੇ ਭਾਰ ਦੀ ਫੁੱਲ ਗਾਰੰਟੀ, ਥਣਾਂ ਮਈਆਂ ਆਨਲਾਈਨ ਕੋ ਮੰਗਵਾਉਂਦਾ ਸਾਰੀਆਂ ਦੀ ਗਾਰੰਟੀ।
ਠੀਕ ਹੈ, ਠੀਕ ਹੈ।
ਹਾਂਜੀ, ਚੋਣ ਦਾ ਨਹੀਂ ਮਾੜਾ ਹੋਊਗਾ ਜਿਹੜਾ ਸੂਇਆ ਆ।
ਅੱਛਾ ਜੀ।
ਬਾਕੀ ਜਿਹੜਾ ਵੀਰ ਨਹੀਂ ਵੀ ਆ ਸਕਦਾ, ਹਾਂਜੀ, ਆਪਾਂ ਬਾਰ-ਬਾਰ ਹਰ ਵੀਡੀਓ ਕਹਿੰਦੇ ਵੀ ਸਾਡੇ ਕੋਲ ਵੀਡੀਓ ਕਾਲ ਤੇ ਚਵਾ ਕੇ ਖੜੋ, ਦੋ ਦੋ ਟਾਈਮ ਚਵਾ ਕੇ ਖੜੋ।
ਬਿਲਕੁਲ, ਬਿਲਕੁਲ।
ਸਾਈ ਪੱਕੀ ਪਾ ਕੇ, ਹਾਂਜੀ, ਦੋ ਦੋ ਟਾਈਮ ਚਵਾ ਕੇ ਖੜੋ। ਤੇ ਦੂਜੀ ਬੇਨਤੀ ਵੀਰ ਜੀ ਇੱਕ ਕਰਨੀ ਹੋਰ।
ਅੱਛਾ ਜੀ।
ਵੀ ਕਈ ਵੀਰ ਭਰਾ ਐਵੇਂ ਡੱਕ ਛੱਡਦੇ, ਖਲੋ ਜੋ ਪਾਉਨੇ ਆ ਸਾਈ, ਜਾਂ ਕਿਸੇ ਨੇ 1000 2000 ਪਾਤਾ, ਹਾਂਜੀ, ਉਹ ਮੁੜ ਕੇ ਲੈਣ ਨਾ ਆਇਆ, ਅਗਲੇ ਨੇ ਡੰਗਰ ਡੱਕ ਛੱਡਣਾ ਕਿ ਨਹੀਂ?
ਬਿਲਕੁਲ, ਬਿਲਕੁਲ।
ਸਾਨੂੰ ਪਾਈਆਂ ਕਿ ਸਾਈਆਂ ਇੱਕ ਦੋ ਬੰਦਿਆਂ ਨੇ।
ਅੱਛਾ ਜੀ।
ਐਵੇਂ ਮਈਆਂ ਡੱਕ ਛੱਡਦੇ ਆ।
ਠੀਕ ਹੈ ਜੀ।
ਮੇਰਾ ਵੀਰ ਜਿੰਨੇ ਲੈਣੀ, ਪਹਿਲਾਂ ਸੋਚ ਵਿਚਾਰ ਕੇ ਚੰਗੀ ਤਰ੍ਹਾਂ ਵੀਡੀਓ ਵੇਖ ਕੇ, ਹਾਂਜੀ, ਫੇਰ ਸਾਨੂੰ ਸਾਈ ਪਾਵੇ, ਪੱਕੀ ਸਾਈ ਪਾਵੇ, ਫੇਰ ਜਿੰਨੇ ਟਾਈਮ ਮਰਜ਼ੀ ਚਵਾ ਲੇ।
ਅੱਛਾ ਜੀ।
ਜਿਹੜੀ ਗੱਭਣ ਉਹ ਪਾਸ ਕਰਕੇ ਖੜੇ।
ਠੀਕ ਹੈ, ਠੀਕ ਹੈ।
ਹਾਂ, ਇਹੋ ਬੇਨਤੀ ਹੈ।
ਲਓ ਜੀ, ਸਾਡੀ
ਤੇ ਇੱਕ ਤੇ ਆਪਣਾ ਵੀ 1000 2000 ਖਰਾਬ ਕਰਦੇ ਆ। ਹਾਂਜੀ। ਤੇ ਸਾਡਾ ਵੀ ਟਾਈਮ ਬਣਦੇ ਤੇ ਨਾਲੇ ਸਾਡਾ ਡੰਗਰ ਡੱਕ ਛੱਡਦੇ ਆ।
ਬਿਲਕੁਲ, ਬਿਲਕੁਲ ਜੀ। ਲਓ ਜੀ, ਸਾਡੀ ਵੀ ਹੱਥ ਜੋੜ ਕੇ ਬੇਨਤੀ ਹੈ ਕਿ ਜਿਹੜੇ ਵੀਰ ਭਰਾ ਦੇ ਫਿੱਟ ਆਉਂਦੀ ਹੈ, ਉਹੀ ਸਾਈ ਪਾਇਆ ਕਰੇ। ਹਾਂ। ਕਿਉਂਕਿ ਇਦਾਂ ਚਲੋ ਵਪਾਰੀ ਭਰਾ ਦਾ ਪਸ਼ੂ ਡੱਕਿਆ ਰਹਿੰਦਾ ਵਾ, ਬਾਅਦ ਚ ਚਲੋ ਨਾ ਦਿੱਤਾ ਤੇ ਤੁਸੀਂ ਕਹਿਣਾ ਵੀ ਵਪਾਰੀਆਂ ਦਾ ਕਸੂਰ ਆ, ਤੇ ਇਦਾਂ ਨਾ ਕਰਿਆ ਕਰੋ। ਹੱਥ ਜੋੜ ਕੇ ਬੇਨਤੀ ਆ ਤੇ ਵੀਡੀਓ ਨੂੰ ਪੂਰੀ ਵੇਖਣ ਲਈ ਧੰਨਵਾਦ ਸਾਰੇ ਪਸ਼ੂ ਪਾਲਕ ਭਰਾਵਾਂ ਦਾ।